babushahi ਦੇਖ ਰਹੇ ਹੋ ਤੁਸੀਂ। ਅੱਜ ਅਸੀਂ ਤੁਹਾਨੂੰ ਦਰਸ਼ਨ ਕਰਾਵਾਂਗੇ ਇਤਿਹਾਸਿਕ ਧਰਤੀ ਪਿੰਡ ਸਹੇੜੀ, ਜਿਹੜਾ ਮੋਰਿੰਡੇ ਦੇ ਅ, ਬਿਲਕੁਲ ਨੇੜੇ ਹੈ। ਸੋ ਇਸ ਪਿੰਡ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਅ, ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਸੀ ਜਿਹੜੇ, ਅ, ਉਹਨਾਂ ਨੂੰ ਅ, ਜਿਹੜਾ ਗੰਗੂ ਬ੍ਰਾਹਮਣ ਸੀ, ਅ, ਉਸਨੇ ਆਪਣੇ ਘਰੇ ਅ, ਰਾਤ ਕਟਵਾਈ ਤੇ ਉੱਥੋਂ ਹੀ ਗ੍ਰਿਫਤਾਰ ਕਰਵਾਇਆ ਸੀਗਾ ਮੁਗਲਾਂ ਦੇ ਹੱਥੋਂ। ਸੋ ਇਹ ਉਹ ਧਰਤੀ ਹੈ, ਇਹ ਉਹ ਘਰ ਹੈ ਗੰਗੂ ਬ੍ਰਾਹਮਣ ਦਾ, ਜਿੱਥੇ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਰੁਕੇ ਸੀਗੇ। ਤੇ ਉਸੇ ਥਾਂ ਤੇ ਅ, ਜਿੱਥੇ ਗੰਗੂ ਬ੍ਰਾਹਮਣ ਦਾ ਘਰ ਸੀਗਾ, ਉਸੇ ਤਰ੍ਹਾਂ ਦੇ ਨਾਲ ਘਰ ਦੀ ਨਿਸ਼ਾਨੀ ਤੁਸੀਂ ਦੇਖ ਸਕਦੇ ਹੋ ਹੈਗੀ ਹੈ। ਤੇ ਉੱਥੇ ਹੁਣ ਗੁਰਦੁਆਰਾ ਅਟਕ ਸਾਹਿਬ ਬਣਿਆ ਹੋਇਆ ਹੈ, ਅ, ਜਿੱਥੇ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਨੇ। ਤੇ ਜਿਹੜਾ ਮੰਜਾ ਪਿਆ ਤੁਸੀਂ ਦੇਖ ਰਹੇ ਹੋ, ਇਹ ਉਹ ਪਵਿੱਤਰ ਮੰਜਾ ਹੈ ਅ, ਜਿੱਥੇ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦੇ ਸੀਗੇ, ਅ, ਉਹਨਾਂ ਨੇ ਉੱਥੇ ਬੈਠ ਕੇ ਅ, ਉੱਥੇ ਆਰਾਮ ਕੀਤਾ ਸੀ, ਉੱਥੇ ਰਾਤ ਕੱਟੀ ਸੀਗੀ। ਸੋ ਇਹ ਸਹੇੜੀ ਪਿੰਡ ਸੀ, ਉਸ ਵੇਲੇ ਥੇੜੀ ਪਿੰਡ ਸੀਗਾ, ਇਹ ਥੇੜੀ ਨਾਮ ਸੀ, ਬਾਅਦ ਦੇ ਵਿੱਚ ਸਹੇੜੀ ਰੱਖਿਆ ਗਿਆ ਸੀਗਾ। ਸੋ ਇੱਥੇ ਅ, ਜਿਸ ਵੇਲੇ ਅ, ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਅ, ਨਾਲੋਂ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਅ, ਜਿਹੜੇ ਸੀਗੇ, ਉਹ ਉਹਨਾਂ ਦਾ ਵਿਛੋੜਾ ਹੋਇਆ ਸੀਗਾ ਸਰਸਾ ਨਦੀ ਤੇ, ਤੇ ਉਸ ਤੋਂ ਬਾਅਦ ਉਹ ਉਸ ਜਗ੍ਹਾ ਤੋਂ ਹੁੰਦੇ ਅ, ਇਸ ਪਿੰਡ ਪਹੁੰਚੇ ਸੀਗੇ, ਜਿੱਥੇ ਗੰਗੂ ਬ੍ਰਾਹਮਣ ਨੇ ਉਹਨਾਂ ਨੂੰ ਆਪਣੇ ਘਰੇ ਅ, ਆਰਾਮ ਕਰਵਾਉਣ ਦੇ ਬਹਾਨੇ ਉਸ ਤੋਂ ਬਾਅਦ ਲਾਲਚ ਚ ਆ ਕੇ ਗ੍ਰਿਫਤਾਰ ਕਰਵਾਇਆ ਸੀ।